ਸਮੇਂ-ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਉਹਨਾਂ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਪੰਥ ਦੀ ਸੇਵਾ ਵਾਸਤੇ, ਕਿਸੇ ਵੀ ਕਾਰਜ ਵਾਸਤੇ ਕਿਸੇ ਪ੍ਰਕਾਰ ਦਾ ਕੋਈ ਵਿਸ਼ੇਸ਼ ਯੋਗਦਾਨ ਪਾਇਆ ਹੋਵੇ। ਔਰ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੇ ਉਹ ਸਰਵਉੱਚ ਸੰਸਥਾ ਹੈ, ਜੇਕਰ ਉੱਥੋਂ ਕਿਸੇ ਨੂੰ ਸੇਵਾ ਕਰਨ ਬਦਲੇ ਸਨਮਾਨ ਦਿੱਤਾ ਜਾਂਦਾ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਕੁਪੰਥਕ ਅਵਗਿਆ ਕਰਨ ਦੇ ਦੋਸ਼ ਵਿੱਚ ਜੋ ਗੁਰਮਤਿ ਦੇ ਅਨੁਸਾਰ ਸੇਵਾ ਹੈ ਉਹ ਵੀ ਲਾਈ ਜਾਂਦੀ ਹੈ। ਔਰ ਅੱਜ ਵੀ ਸੰਗਤ ਦੇ ਵਿੱਚ ਕੁਝ ਉਹ ਲੋਕ ਸ਼ਾਮਲ ਹੋਏ ਨੇ ਜਿਨ੍ਹਾਂ ਨੇ ਸਮੇਂ-ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਦੀ ਅਣਦੇਖੀ ਕੀਤੀ, ਉਲੰਘਣਾ ਕੀਤੀ, ਜਾਂ ਸਿੱਖ ਰਹਿਤ ਮਰਿਆਦਾ ਜਾਂ ਜੋ ਸਾਨੂੰ ਸਤਿਗੁਰਾਂ ਨੇ ਜਿਨ੍ਹਾਂ ਕੁਰਹਿਤਾਂ ਤੋਂ ਵਰਜਿਤ ਕੀਤਾ ਹੈ, ਜੇਕਰ ਐਸਾ ਕੋਈ ਕਰਦਾ ਹੈ ਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਵੀ ਲਾਈ ਜਾਂਦੀ ਹੈ, ਸੇਵਾ ਵੀ ਲਾਈ ਜਾਂਦੀ ਹੈ। ਜਿਵੇਂ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸੰਗਤ ਦੇ ਵਿੱਚ ਸੰਗਤ ਦੇ ਸਾਹਮਣੇ ਖੜਾ ਹੈ ਇਕਬਾਲ ਸਿੰਘ। ਇਕਬਾਲ ਸਿੰਘ, ਤੁਸੀਂ ਸੰਗਤ ਦੇ ਵਿੱਚ ਖੜੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ, ਪੰਜ ਸਿੰਘ ਸਾਹਿਬਾਨ ਦੇ ਸਨਮੁਖ। ਤੁਹਾਡੇ ਤੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਣਦੇਖੀ ਕਰਨ ਦਾ ਦੋਸ਼ ਹੈ। ਤੁਸੀਂ ਇਸ ਗੱਲ ਨੂੰ ਸੰਗਤ ਦੇ ਵਿੱਚ ਕਬੂਲ ਕਰਦੇ ਹੋ? ਕਬੂਲ ਕਰਦੇ ਹੋ? ਮਾਈਕ ਦਿਓ ਬਈ, ਕਾਰਡਲੈਸ ਮਾਈਕ ਦਿਓ।
ਹਾਂਜੀ।
ਜੋ ਤੁਹਾਡੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨ ਦਾ, ਅਣਦੇਖੀ ਕਰਨ ਦਾ ਦੋਸ਼ ਹੈ, ਕਬੂਲ ਕਰਦੇ ਹੋ? ਖੜੋ, ਖੜੇ ਰਹੋ, ਬੈਠਣਾ ਨਹੀਂ।
ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪੰਜ ਸਾਹਿਬਾਨ ਵੱਲੋਂ ਸੇਵਾ ਲਾਈ ਜਾਏ, ਉਹ ਤੁਸੀਂ ਸੇਵਾ ਕਰਨ ਵਾਸਤੇ ਤਿਆਰ ਹੋ? ਕਬੂਲ ਹੈ? ਤੁਸੀਂ ਗਿਆਰਾਂ ਦਿਨ ਲਗਾਤਾਰ ਜਪਜੀ ਸਾਹਿਬ ਦੇ ਪਾਠ ਕਰਨੇ ਨੇ, ਇੱਕ ਪਾਠ ਰੋਜ਼ ਦਾ ਨਿਤਨੇਮ ਤੋਂ ਇਲਾਵਾ ਕੁੱਲ ਗਿਆਰਾਂ ਪਾਠ ਜਪਜੀ ਸਾਹਿਬ ਦੇ ਕਰਨੇ ਨੇ। ਗਿਆਰਾਂ ਦਿਨ ਲਗਾਤਾਰ ਇੱਕ ਘੰਟਾ ਕਿਸੇ ਵੀ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਸਰਵਣ ਕਰਨਾ ਹੈ। ਕੈਮਰੇ ਦੇ ਸਾਹਮਣੇ ਬੈਠ ਬੈਠ ਕੇ ਜੋ ਹੈ ਉਹ ਆਪਣਾ ਪ੍ਰਦਰਸ਼ਨ ਕਰਨਾ। ਬੜੀ ਨਿਮਰਤਾ ਦੇ ਨਾਲ ਗੁਰਬਾਣੀ ਕੀਰਤਨ ਤੁਸੀਂ ਲਗਾਤਾਰ ਗਿਆਰਾਂ ਦਿਨ ਇੱਕ ਘੰਟਾ ਹਰ ਰੋਜ਼ ਕਿਸੇ ਵੀ ਗੁਰਦੁਆਰਾ ਸਾਹਿਬ ਤੁਸੀਂ ਕੀਰਤਨ ਸਰਵਣ ਕਰ ਸਕਦੇ ਹੋ। ਸੇਵਾ ਪੂਰੀ ਕਰਨ ਉਪਰੰਤ ਪੰਜ ਸੌ ਰੁਪਈਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਆ ਕੇ ਕਰਵਾਉਣੀ ਹੈ ਔਰ ਉਪਰੰਤ ਆਪਣੀ ਸੇਵਾ ਪੂਰੀ ਹੋਣ ਦੀ ਅਰਦਾਸ ਕਰਵਾਉਣੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਤੁਸੀਂ ਲਿਖ ਕੇ ਦੇਣਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗੀ ਸੀ ਮੈਂ ਉਹ ਪੂਰੀ ਕਰ ਲਈ ਆ। ਤੁਹਾਨੂੰ ਵੀ ਸੇਵਾ ਪ੍ਰਵਾਨ ਹੈ?
ਹਾਂਜੀ, ਪ੍ਰਵਾਨ, ਸਤ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਤੁਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ, ਪਰ ਤੁਹਾਡੇ ਤੇ ਸੰਗਤ ਵੱਲੋਂ ਪਾਰ ਵੀ ਕੀਤਾ ਮੰਨਿਆ। ਤੁਸੀਂ ਇਸ ਗੱਲ ਨੂੰ ਸੰਗਤ ਮੰਨਦੇ ਹੋ?
ਹਾਂਜੀ।
ਤੁਸੀਂ ਪੰਜ ਪਿਆਰੇ ਸਾਹਿਬਾਨ ਦੇ ਕੋਲ ਪੇਸ਼ ਹੋਏ ਹੋ?
ਹਾਂਜੀ।
ਇਹ ਕੁਕਰਮ ਕਰਨ ਤੋਂ ਬਾਅਦ, ਪਰ ਇਸਤਰੀ ਗਮਨ ਕਰਨ ਤੋਂ ਬਾਅਦ ਤੁਸੀਂ ਸਾਹਿਬਾਨ ਕੋਲ ਪੇਸ਼ ਹੋ ਨਹੀਂ ਕੀਤਾ ਸਕਦਾ। ਤੁਸੀਂ ਜੋ ਗੁਨਾਹ ਕੀਤਾ ਉਹ ਗੁਨਾਹ ਪੰਜ ਪਿਆਰੇ ਸਾਹਿਬਾਨ ਦੇ ਕੋਲ ਜਾ ਕੇ ਉਹਨਾਂ ਨੂੰ ਦੱਸ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਦੁਬਾਰਾ ਅੰਮ੍ਰਿਤਪਾਨ ਕਰੋ। ਫਿਰ।
ਪੰਜ ਸਿੰਘ ਸਾਹਿਬ ਹਾਜ਼ਰ ਹੋਏ ਹੋ।
ਤੁਸੀਂ ਤੁਹਾਡੇ ਨਾਲ ਗੱਲਬਾਤ ਕਰਨਗੇ।
ਜੀ। ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨ ਦੇ ਸਾਹਮਣੇ ਖੜੇ ਹੋ।
ਹਾਂਜੀ।
ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਆਪਣੇ ਨਿੱਜੀ ਸਵਾਰਥ ਦੀ ਖਾਤਰ ਤੁਸੀਂ ਸ਼੍ਰੀ ਅਕਾਲ ਤਖਤ ਦੇ ਖਿਲਾਫ ਅਦਾਲਤ ਵਿੱਚ ਗਏ, ਦੁਨਿਆਵੀ ਅਦਾਲਤ ਵਿੱਚ ਗਏ। ਜੋ ਤੁਸੀਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਣਦੇਖੀ ਕਰਕੇ ਤੁਸੀਂ ਇਸ ਗੱਲ ਨੂੰ ਮੰਨਦੇ ਹੋ?
ਜੀ।
ਤੁਸੀਂ ਜਿਹੜਾ ਅਦਾਲਤ ਵਿੱਚ ਕੇਸ ਕੀਤਾ ਸੀ, ਉਸ ਕੇਸ ਨੂੰ ਵਾਪਸ ਲੈ ਚੁੱਕੇ ਹੋ?
ਵਾਪਸ ਲੈ ਕੇ ਚਾਰ ਮਹੀਨੇ ਹੋ ਗਏ ਨੇ, ਆਪ ਜੀ ਨੂੰ ਰਿਪੋਰਟ ਕਰ ਦਿੱਤੀ ਹੈ।
ਰੁਕੋ, ਖੜੇ ਹੋ ਜਾਓ, ਖੜੇ ਰਹੋ। ਜੋ ਤੁਹਾਨੂੰ ਅਕਾਲ ਤਖਤ ਸਾਹਿਬ ਜੀ ਤੋਂ ਤੁਹਾਡੀ ਕੀਤੀ ਹੋਈ ਜਿਹੜੀ ਗਲਤੀ ਹੈ, ਉਹ ਸੇਵਾ ਲਾਈ ਜਾਏ, ਸੇਵਾ ਕਰਨ ਵਾਸਤੇ ਤਿਆਰ ਹੋ? ਸਿੰਘ ਸਾਹਿਬਾਨ ਨੇ ਵਿਚਾਰ ਕਰਕੇ ਤੁਹਾਨੂੰ ਗਿਆਰਾਂ ਦਿਨ ਲਗਾਤਾਰ ਜਪੁਜੀ ਸਾਹਿਬ ਦੇ ਪਾਠ ਕਰਨ ਦੀ ਸੇਵਾ ਲਾਈ ਹੈ। ਇੱਕ ਦਿਨ ਤੋਂ ਇਲਾਵਾ ਤੁਸੀਂ ਇੱਕ ਪਾਠ, ਘੱਟ ਇੱਕ ਪਾਠ ਜਪੁਜੀ ਸਾਹਿਬ ਦਾ ਸੇਵਾ ਵਜੋਂ ਕਰਨਾ ਹੈ। ਗਿਆਰਾਂ ਦਿਨ ਲਗਾਤਾਰ ਇੱਕ ਘੰਟਾ ਕਿਸੇ ਵੀ ਗੁਰਦੁਆਰਾ ਦਾ ਸਰਵਣ ਕਰਨਾ ਹੈ ਔਰ ਗਿਆਰਾਂ ਦਿਨ ਲਗਾਤਾਰ ਇੱਕ ਘੰਟਾ ਲੰਗਰ ਦੇ ਬਰਤਨ ਭਾਂਡੇ ਦੀ ਸੇਵਾ ਕਰਨੀ ਹੈ। ਸੇਵਾ ਕਰਨ ਤੋਂ ਬਾਅਦ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਇੱਕ ਹਜ਼ਾਰ ਰੁਪਈਏ ਦੀ ਦੇਗ ਕਰਵਾ ਕੇ, ਅਰਦਾਸ ਕਰਵਾ ਕੇ ਉਹਦੀ ਲਿਖਤੀ ਜਾਣਕਾਰੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਹੋਵੇਗੀ। ਤੁਸੀਂ ਇਸ ਗੱਲ ਨੂੰ ਸਵੀਕਾਰ ਕਰਦੇ ਹੋ? ਦੇਖੋ।
ਵਾਹਿਗੁਰੂ ਜੀ ਕਾ ਖਾਲਸਾ। ਰਣਜੀਤ ਸਿੰਘ, ਜਗਪਾਲ ਸਿੰਘ, ਸੋਮਨਾਥ ਸਿੰਘ, ਗੁਰਮੀਤ ਸਿੰਘ, ਜਗਜੀਤ ਸਿੰਘ ਤੇ ਸੰਗਤ ਦੇ ਵਿੱਚ ਹਾਜ਼ਰ ਨੇ।
ਤੁਸੀਂ ਅੰਮ੍ਰਿਤ ਛਕਿਆ ਹੈ? ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ। ਸਿੰਘ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਮਾਈਕ ਤੇ ਆਉਣ ਦੀ ਕਿਰਪਾ ਕਰਨ।
ਸ੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਹਾਕਮ ਸਾਹਿਬਾਨ ਦੇ ਸਾਹਮਣੇ ਖੜੇ ਨੇ। ਤੁਸੀਂ ਪੰਥ ਵਿੱਚੋਂ ਛੇਕੇ ਹੋਏ ਵਿਅਕਤੀ ਦਰਸ਼ਨ ਰਾਗੀ ਦਾ ਕੀਰਤਨ ਕਰਵਾਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਤੁਸੀਂ ਉਹਨਾਂ ਤੋਂ ਕੀਰਤਨ ਕਰਵਾਇਆ, ਤੁਸੀਂ ਇਸ ਗਲਤੀ ਨੂੰ ਮੰਨਦੇ ਹੋ?
ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜੋ ਪੁੱਛਿਆ ਗਿਆ ਉਹਦਾ ਹਾਂ ਜਾਂ ਨਾ ਜਵਾਬ ਦਿਓ। ਕੋਈ ਬਹਿਸ ਬਹਿਸ ਨਹੀਂ ਕਰਨੀ ਕੋਈ। ਮੰਨਦੇ ਹੋ ਗਲਤੀ ਕਿ ਨਹੀਂ ਮੰਨਦੇ? ਮੰਨਦੇ ਹੋ? ਸਾਰੇ ਮਾਈਕ ਫੜ ਕੇ ਦੱਸੋ, ਮੰਨਦੇ ਹੋ? ਪੰਜੋ ਜਣੇ ਮਾਈਕ ਬੋਲੋ।
ਅਸੀਂ ਆਪਣਾ ਪਾਠ
ਜੋ ਪਹਿਲਾਂ ਕਿਹਾ ਗਿਆ ਹੈ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਵਿਅਕਤੀ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਕੀਰਤਨ ਕਰਵਾਇਆ ਹੈ, ਤੁਸੀਂ ਇਸ ਗੱਲ ਨੂੰ ਮੰਨਦੇ ਹੋ, ਇਸ ਗਲਤੀ ਨੂੰ ਕਿ ਨਹੀਂ ਮੰਨਦੇ? ਤੁਸੀਂ ਜੋ ਕਿਹਾ ਗਿਆ, ਹਾਂ ਜਾਂ ਨਾ ਬੋਲੋ। ਬਸ ਤੁਸੀਂ ਜਾ ਸਕਦੇ ਹੋ, ਜਾਓ।
ਹਰਪਾਲ ਭਾਟੀਆ ਤੁਹਾਡੇ ਨਾਲ?
ਨਹੀਂ, ਮੇਰੇ ਨਾਲ ਨਹੀਂ, ਮੇਰੇ ਨਾਲ ਨਹੀਂ ਹਰਪਾਲ ਭਾਟੀਆ ਜੀ।
ਸਰ, ਅਸੀਂ ਬੰਦ ਕਰ ਦਿੰਦੇ ਹਾਂ, ਤੁਸੀਂ
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਜਗਜੀਤ ਸਿੰਘ ਹੈ।
ਕੀ ਤੁਹਾਡਾ ਮਾਮਲਾ ਕੀ ਸੀ?
ਮਾਮਲਾ ਇਹ ਸੀ ਕਿ ਅਕਾਲ ਤਖਤ ਸਾਹਿਬ ਨੇ ਇੰਦੌਰ ਦੀਆਂ ਚੋਣਾਂ ਕਰ ਕਰਾਉਣ ਦਾ ਆਰਡਰ ਕੀਤਾ ਸੀ। ਉਸ ਆਰਡਰ ਉਸ ਆਰਡਰ ਨੂੰ ਲੈ ਕੇ ਮੈਂ ਕੋਰਟ ਗਿਆ ਸੀ ਤੇ ਉਹ ਕੋਰਟ ਤੋਂ ਮੈਂ ਵਾਪਸ ਆਪਣਾ ਆਰਡਰ ਲੈ ਲਿਆ ਹੈ ਔਰ ਮੈਨੂੰ ਅੱਜ ਉਹਨਾਂ ਖਿਮਾ ਕਰ ਦਿੱਤਾ। ਸੇਵਾ ਗਿਆਰਾਂ ਦਿਨ ਪ- ਭਾਂਡੇ ਮਾਂਜਣੇ ਦੀ, ਜਪਜੀ ਸਾਹਿਬ ਦਾ ਪਾਠ ਔਰ ਇੱਕ ਹਜ਼ਾਰ ਰੁਪਏ ਦੀ ਰਸੀਦ ਪਟਨਾ ਸਾਹਿਬ।
ਤੁਹਾਨੂੰ ਸਜ਼ਾ ਪ੍ਰਵਾਨ ਹੈ ਜੀ? ਤੁਸੀਂ ਆਪਣੀ ਗਲਤੀ ਕਬੂਲ ਕਰਦੇ ਹੋ?
ਬਿਲਕੁਲ, ਪਰ ਕਬੂਲ ਕਰਕੇ ਤੇ ਤਾਂ ਹੀ ਤਾਂ ਕੀਤੀ ਹੈ, ਕਬੂਲ ਕੀਤੀ ਹੈ ਤਾਂ ਹੀ ਤੇ। ਹਾਂ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ ਜੋ ਹੈ ਗਲਤੀ ਸੀ, ਮੈਂ ਕੋਰਟ ਗਿਆ ਸੀ।
ਅੱਛਾ, ਗਲਤੀ ਕੀ ਸੀ ਤੁਹਾਡੀ? ਅੱਛਾ, ਕੀ ਕਾਰਨ ਕੀ ਸੀ ਕੋਰਟ ਜਾਣ ਦਾ?
ਇਹ ਚੁਣਾਵ ਦਾ ਵਿਰੁੱਧ ਵਿੱਚ ਮੈਂ ਕੋਰਟ ਗਿਆ। ਇਹ ਨਾ ਚੁਣਾਵ ਉੱਥੋਂ ਦੇ ਡਿਕਲੇਅਰ ਕੀਤੇ ਹਨ, ਮੈਂ ਉਹਦੇ ਵਿੱਚ ਗਿਆ ਸੀ ਤੇ ਮੈਂ ਆਪਣੀ ਗਲਤੀ ਮੰਨ ਕੇ ਪਟੀਸ਼ਨ ਵਾਪਸ ਲੈ ਲਈ ਹੈ।
ਹੂੰ।
ਪਟੀਸ਼ਨ ਲੈ ਕੇ ਉਹ ਮੈਂ ਡਿਸਪੋਜ਼ ਕਰ ਲਈ ਹੈ ਔਰ ਇਹਨਾਂ ਜੋ ਸੇਵਾ ਲਾਈ ਹੈ, ਮੈਨੂੰ ਕਬੂਲ ਹੈ, ਮੈਂ ਮੰਨ ਲਈ।
ਕਿੰਨਾ ਸਮਾਂ ਹੋ ਗਿਆ ਪਟੀਸ਼ਨ ਵਾਪਸ ਲਿਆ ਜੀ?
ਅ, ਛੇ ਮਹੀਨੇ ਹੋ ਗਏ ਨੇ ਪਟੀਸ਼ਨ ਵਾਪਸ, ਅੱਜ ਬੁਲਾਇਆ ਨੇ ਮੈਨੂੰ।
ਨਾਮ ਕੀ ਤੁਹਾਡਾ?
ਜਗਜੀਤ ਸਿੰਘ ਟੁਟੇਜਾ, ਇੰਦੌਰ।
ਠੀਕ।